ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ, ਪੰਜਾਬ ਪ੍ਰਧਾਨ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ। ਪੰਜਾਬ ਵਾਸੀਓ, ਪਿਛਲੇ ਦਿਨੀ ਉੱਤਰਾਖੰਡ, ਹਿਮਾਚਲ ਤੇ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਤੇ ਹੜ੍ਹਾਂ ਦੀ ਤਬਾਹੀ ਨਾਲ ਪੰਜਾਬ ਸੂਬਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਔਰ ਵਿਸ਼ੇਸ਼ ਕਰਕੇ ਮਾਝਾ ਤੇ ਦੁਆਬਾ, ਜਿੱਥੇ ਕਿ ਕਿਸਾਨ ਮਜ਼ਦੂਰ ਇੰਨਾ ਕੁ ਆਰਥਿਕ ਤੌਰ ਤੇ ਝੰਬਿਆ ਗਿਆ, ਛੋਟਾ ਵਪਾਰੀ, ਛੋਟਾ ਦੁਕਾਨਦਾਰ ਵੀ ਬਹੁਤ ਨੁਕਸਾਨਿਆ ਗਿਆ ਔਰ ਉੱਥੇ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ ਬਹੁਤ ਸਾਰੇ ਸਮਾਜ ਸੇਵੀ ਜਥੇਬੰਦੀਆਂ ਨੇ, ਕਲਾਕਾਰਾਂ ਨੇ ਬਹੁਤ ਸਾਰੀ ਰਾਹਤ ਸਮੱਗਰੀ ਭੇਜੀ ਔਰ ਇਸ ਸੰਕਟ ਦੇ ਵਿੱਚ ਉਹਨਾਂ ਲੋਕਾਂ ਦੀ ਮਦਦ ਕੀਤੀ। ਪੰਜਾਬ ਸਰਕਾਰ ਨੇ ਵੀ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ ਕਿ ਜਿਹਦਾ ਖੇਤ ਆ, ਉਸੇ ਦੀ ਰੇਤ ਆ। ਕਦੋਂ ਉਹ ਖੇਤ ਸੁੱਕਣਗੇ, ਕਦੋਂ ਇੱਕ ਕਿਸਾਨ ਆ ਜਿਹੜਾ ਆਪਦੀ ਰੇਤ ਜਾਂ ਮਿੱਟੀ ਵੇਚ ਕੇ ਫਿਰ ਉਹ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਕਰੂਗਾ, ਫਿਰ ਉਹ ਬੱਚਿਆਂ ਦੀ ਫੀਸਾਂ ਭਰੂਗਾ, ਕਦੋਂ ਉਹਨਾਂ ਨੂੰ ਵਰਦੀਆਂ ਲੈ ਕੇ ਦੇਊਗਾ? ਸੋ ਇਹ ਪੰਜਾਬ ਸਰਕਾਰ ਜਿਹਨੂੰ ਅਸੀਂ ਬਹੁਤ ਸਾਰੀਆਂ ਭਾਰੀ ਗਿਣਤੀ ਵਿੱਚ ਸੀਟਾਂ ਦੇ ਕੇ ਜਿਤਾਇਆ ਸੀ, ਡਾਕਟਰ ਅੰਬੇਦਕਰ ਸਾਹਿਬ ਤੇ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਦੀ ਫੋਟੋ ਲਾ ਕੇ ਆਪਦੇ ਆਪ ਨੂੰ ਸਰਕਾਰ ਬਣਾਉਣ ਤੋਂ ਪਹਿਲਾਂ ਵੀ ਇਹ ਕ੍ਰਾਂਤੀਕਾਰੀ ਦੱਸਦੇ ਹੋਏ, ਅੱਜ ਪੰਜਾਬ ਦੇ ਵਿੱਚ ਜੋ ਇਹਨਾਂ ਨੇ ਮਾਹੌਲ ਸਿਰਜਿਆ ਹੋਇਆ ਔਰ ਇਹ ਹੁਕਮਰਾਨਾਂ ਨੇ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਹਨਾਂ ਲੋਕਾਂ ਵੱਲ, ਹੜ੍ਹ ਪੀੜਤ ਲੋਕਾਂ ਨੂੰ ਕੋਈ ਰਾਹਤ ਸਮੱਗਰੀ ਜਾਂ ਫੰਡ ਨਹੀਂ ਦਿੱਤਾ ਕਿ ਇਹ ਲੋਕ ਲੋਕਾਂ ਦਾ ਮੁੜ ਵਸੇਬਾ ਹੋ ਸਕੇ। ਔਰ ਜਿਹੜੇ ਬੇਜ਼ਮੀਨੇ ਕਿਰਤੀ ਲੋਕ ਹੈ, ਉਹਨਾਂ ਤੋਂ ਤਾਂ ਪਿੰਡਾਂ ਦੇ ਜਿਹੜੇ ਮਾੜੀ ਨੀਤ ਦੇ ਬਦਨੀਤੇ ਲੋਕ ਸੀਗੇ, ਘੜੰਮ ਚੌਧਰੀ, ਉਹਨਾਂ ਨੇ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਣ ਵੀ ਨਹੀਂ ਦਿੱਤੀ। ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਕਿ ਉਹਨਾਂ ਲੋਕਾਂ ਕੋਲੋਂ ਖੋਹਿਆ ਜਾ ਰਿਹਾ ਕਿ ਇਹ ਤਾਂ ਸਾਡੇ ਕਿਸਾਨਾਂ ਲਈ ਆਇਆ ਤੇ ਅਸੀਂ ਜਿਹੜਾ ਹੈਗਾ ਮਜ਼ਦੂਰਾਂ ਨੂੰ ਜਾਂ ਕਿਰਤੀ ਲੋਕਾਂ ਨੂੰ ਇਹ ਰਾਸ਼ਨ ਸਪਲਾਈ ਨਹੀਂ ਹੋਣ ਦੇਣਾ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਐਸੇ ਲੋਕਾਂ ਤੇ ਐਸਸੀ ਐਸਟੀ ਐਕਟ ਲਾਗੂ ਕਰਕੇ ਇਹਨਾਂ ਤੇ ਬਣਦੀ ਕਾਨੂੰਨਨ ਕਾਰਵਾਈ ਕੀਤੀ ਜਾਵੇ। ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਲੈਂਡ ਸੀਲਿੰਗ ਐਕਟ ਲਾਗੂ ਕਰੋ, ਤਾਂ ਜੋ ਇਹ ਬੇਜ਼ਮੀਨੇ ਕਿਰਤੀ ਲੋਕਾਂ ਨਾਲ ਅੱਜ ਅਠੱਤਰ ਸਾਲ ਦੇਸ਼ ਆਜ਼ਾਦ ਹੋਏ ਨੂੰ ਹੋ ਗਿਆ, ਅੱਜ ਵੀ ਧੱਕਾ ਹੋ ਰਿਹਾ ਔਰ ਉਹ ਇਸੇ ਕਰਕੇ ਹੋ ਰਿਹਾ ਕਿ ਇਹ ਬੇਜ਼ਮੀਨੇ ਕਿਰਤੀ ਲੋਕ ਹੈ। ਇਹ ਇਕੱਲੇ ਸ਼ਡਿਊਲਡ ਕਾਸਟ ਨਹੀਂ ਹੈ, ਸਾਰੀਆਂ ਕੌਮਾਂ ਦੇ ਵਿੱਚ ਇਹ ਬੇਜ਼ਮੀਨੇ ਕਿਰਤੀ ਲੋਕ ਆ ਜਿਨ੍ਹਾਂ ਦੇ ਨਾਲ ਇਹ ਘੜੰਮ ਚੌਧਰੀ ਵਿਤਕਰਾ ਕਰਦੇ ਆ। ਸੋ ਪਹਿਲਾਂ ਸਾਡੇ ਪੰਜਾਬੀਆਂ ਨਾਲ ਝੂਠੇ ਵਾਅਦੇ ਕਰਦੇ ਸੀ। ਓਏ ਭੁੱਖੇ ਮਰਨ ਨਾਲੋਂ ਤਾਂ ਚੰਗਾ ਇਹ ਸਰਕਾਰ ਨੂੰ ਚੱਲਦਾ ਕਰੀਏ। ਸੋ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਕਿ ਇਹ ਸਰਕਾਰ ਨੂੰ ਚੱਲਦਾ ਕਰਨ ਲਈ ਤੁਹਾਨੂੰ ਸਾਰਿਆਂ ਨੂੰ ਜਾਗਦੇ ਰਹਿਣਾ ਪੈਣਾ। ਔਰ ਅਸੀਂ ਇਹ ਇਹ ਜਿਹੜੇ ਸਾਡੇ ਲੋਕ ਆ, ਅੱਜ ਵੀ ਹੜ੍ਹ ਪ੍ਰਭਾਵਿਤ ਪੀੜਤ ਲੋਕ ਨੇ, ਅਸੀਂ ਉਹਨਾਂ ਨੂੰ, ਪੰਜਾਬ ਵਾਸੀਓ, ਆ ਇਹਨਾਂ ਲਈ ਕੱਲਾ ਖਾਣ ਪੀਣ ਦਾ ਪ੍ਰਬੰਧ ਨਾ ਕਰੋ। ਆਉਣ ਵਾਲੀ ਬਾਰਿਸ਼ ਆ ਜਿਹੜੀ ਆ ਸਰਦ ਰੁੱਤ ਆ, ਉਹਨਾਂ ਵਾਸਤੇ ਸਾਡੇ ਘਰਾਂ ਦੇ ਵਿੱਚ, ਸਾਡੀਆਂ ਕੋਠੀਆਂ 'ਚ ਪੇਟੀਆਂ ਭਰੀਆਂ ਪਈਆਂ ਪੁਰਾਣੇ ਕੱਪੜਿਆਂ ਦੀਆਂ, ਪੁਰਾਣੇ ਕੰਬਲਾਂ ਦੀਆਂ, ਔਰ ਜਿੰਨੇ ਜੋੜੇ ਆ ਤੁਹਾਡੇ ਘਰਾਂ 'ਚ, ਕਿਉਂਕਿ ਇਹਨਾਂ ਦਾ ਸਭ ਕੁਛ, ਇਹਨਾਂ ਦੇ ਕੁਛ ਵੀ ਨਹੀਂ ਇਹਨਾਂ ਦੇ ਪੱਲੇ। ਸੋ ਇਹਨਾਂ ਨੂੰ ਸਹੂਲਤਾਂ ਦੇਣ ਵਾਸਤੇ ਦਵਾਈ ਦਾਰੂ ਦਾ ਵੀ ਪ੍ਰਬੰਧ ਕਰੋ, ਖਾਣ ਪੀਣ ਦਾ ਵੀ ਪ੍ਰਬੰਧ ਕਰੋ, ਕਿਉਂਕਿ ਹੁਣ ਇੱਕ ਨਵੀਂ ਕਿਸਮ ਦੀ ਬਿਮਾਰੀ ਪੈਦਾ ਹੋ ਜਾਣੀ ਉੱਥੇ ਜਿੱਥੇ ਪਾਣੀ ਖੜਾ। ਸੋ ਤੁਸੀਂ ਇਹ ਹੜ੍ਹ ਪੀੜਤ ਲੋਕਾਂ ਲਈ ਜਿੱਥੇ ਬੇਜ਼ਮੀਨੇ ਕਿਰਤੀ ਲੋਕ ਰਹਿੰਦੇ ਆ, ਉੱਥੇ ਜਾ ਕੇ ਮਦਦ ਕਰੋ। ਸੋ ਮੈਂ ਅੰਤ ਦੇ ਵਿੱਚ ਦੁਬਾਰਾ ਫੇਰ ਪੰਜਾਬੀਆਂ ਨੂੰ ਬੇਨਤੀ ਕਰਦਾ, ਅਸੀਂ ਧੰਨਵਾਦੀ ਆ ਜਿਨ੍ਹਾਂ ਲੋਕਾਂ ਨੇ ਇਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਔਰ ਪੰਜਾਬ ਸਰਕਾਰ ਨੇ ਹੱਥ ਖੜੇ ਕੀਤੇ, ਅਸੀਂ ਇਹਦੀ ਨਿਖੇਧੀ ਕਰਦੇ ਹਾਂ।